ਹੋਰ ਵਧੀਆ ਹੈਲਥ ਕੌਨਸ਼ੀਅਸ ਚੀਜ਼ਾਂ ਦੇ ਨਾਲ ਫੂਡ ਪ੍ਰੋਵਾਈਡ ਕਰਨਗੇ, ਕਿਉਂਕਿ ਲੋਕਾਂ ਨਾਲ ਲੋਕਾਂ ਨੇ ਨਾ ਫਾਸਟ ਫੂਡ ਨੂੰ ਬਦਨਾਮ ਬੜਾ ਕੀਤਾ ਹੋਇਆ ਹੈ।
ਜੀ ਜੀ।
ਬਟ ਡਿਪੈਂਡ ਕਰਦਾ ਤੁਹਾਡੇ ਤੇ, ਤੁਸੀਂ ਕੁਆਲਿਟੀ ਕਿੱਦਾਂ ਦੀ ਸਰਵ ਕਰਦੇ ਹੋ। ਉਹੀ ਚੀਜ਼ਾਂ ਨੇ ਜੋ ਤੁਸੀਂ ਘਰ ਦੇ ਵਿੱਚ ਅਗਰ ਤੁਸੀਂ ਵਧੀਆ ਕੁਆਲਿਟੀ ਯੂਜ਼ ਕਰਦੇ ਹੋ, ਇਹ ਤੁਹਾਡੇ ਤੇ ਡਿਪੈਂਡ ਹੈ। ਤੁਸੀਂ ਅਗਰ ਚੰਗੀ ਕੁਆਲਿਟੀ ਸਰਵ ਕਰੋਗੇ ਤੇ ਹਮੇਸ਼ਾ ਤੁਹਾਡੇ ਕੋਲ ਕਸਟਮਰ ਵੀ ਰਿਪੀਟ ਆਉਂਦਾ ਹੈ ਤੇ ਸਿਹਤ ਵੀ ਕਦੇ ਖਰਾਬ ਨਹੀਂ ਹੁੰਦੀ। ਤਾਂ ਸੈਲੈਬ੍ਰਿਟੀਜ਼ ਜਦੋਂ ਆਉਂਦੇ ਸੀਗੇ ਜੀ, ਉਹ ਵੀ ਪ੍ਰਮੋਸ਼ਨ ਕਰਵਾਉਣ ਆਉਂਦੇ ਸੀ।
ਜੀ।
ਜਿੱਦਾਂ ਉਹਨਾਂ ਦੀ ਮੂਵੀ ਆਉਂਦੀ ਹੈ, ਕੋਈ ਸੌਂਗਸ ਆਉਂਦੇ ਨੇ, ਉਹ ਵੀ ਪ੍ਰਮੋਸ਼ਨ ਕਰਵਾਉਣ ਆਉਂਦੇ ਸੀ ਉਸ ਟਾਈਮ।
ਜੀ। ਜੀ ਜੀ।
ਗੁਰੂ ਸਾਹਿਬ ਨੇ ਉਸ ਸਮੇਂ ਹੀ ਇਹ ਚੀਜ਼ ਬਖਸ਼ ਦਿੱਤੀ ਸੀਗੀ ਕਿ ਉਹ ਚਲੋ ਸਾਡੀ ਪ੍ਰਮੋਸ਼ਨਸ ਤੇ ਹੁੰਦੀ ਹੁੰਦੀ ਸੀ, ਬਟ ਉਹ ਖੁਦ ਦੀ ਪ੍ਰਮੋਸ਼ਨ ਲਈ ਵੀ ਆਉਂਦੇ ਸੀ ਕਿ ਉਹਨਾਂ ਦਾ ਜੇ ਕੋਈ ਮੂਵੀ ਆ ਰਹੀ ਹੈ, ਜਿੱਦਾਂ ਪਿੱਛੇ ਜਿੰਨੇ ਵੀ ਸੈਲੈਬ੍ਰਿਟੀਜ਼ ਆਏ, ਉਹ ਖੁਦ ਦੀ ਪ੍ਰਮੋਸ਼ਨ ਲਈ ਵੀ ਆਉਂਦੇ ਸੀਗੇ। ਮਹਾਰਾਜ ਜੀ ਨੇ ਇੰਨਾ ਜੋਗਾ। ਜਦੋਂ ਮਾਲਕ ਤੁਹਾਨੂੰ, ਤੁਸੀਂ ਆਪਣੀ ਮਿਹਨਤ ਨਾਲ, ਸੱਚੇ ਦ- ਦਿਲੋਂ, ਲਗਨ ਨਾਲ, ਕਿਰਤ ਨਾਲ ਅੱਗੇ ਵਧਦੇ ਹੋ ਤੇ ਮਾਲਕ ਆਪੇ ਤੁਹਾਨੂੰ ਤਰੱਕੀ ਬਖਸ਼ਦਾ ਹੀ ਬਖਸ਼ਦਾ।
ਤੇ ਬਟਾਲੇ ਵਾਸੀਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਮੈਂ ਪਹਿਲੀ ਵਾਰੀ ਬਟਾਲਾ ਆਈ ਹਾਂ ਐਂਡ ਬਹੁਤ ਅੱਛਾ ਲੱਗ ਰਿਹਾ ਇੱਥੇ ਆ ਕੇ। ਮਤਲਬ ਅੰਦਰ ਰੈਸਟੋਰੈਂਟ ਦੀ ਵਾਈਬ ਬਹੁਤ ਅੱਛੀ ਹੈ ਔਰ ਸਭ ਤੋਂ ਵੱਡੀ ਗੱਲ ਇਹਨਾਂ ਨੇ ਜਿੱਦਾਂ ਕਿਹਾ ਕਿ ਫੂਡ ਦੇ ਨਾਲ ਨਾਲ ਇਹਨਾਂ ਨੇ ਇੱਥੇ ਗੇਮਿੰਗ ਦਾ ਜਿਹੜਾ ਕੰਸੈਪਟ ਰੱਖਿਆ, ਉਹ ਬਹੁਤ ਵਧੀਆ ਲੱਗਿਆ। ਮਤਲਬ ਤੁਸੀਂ ਜਦ ਤੱਕ ਤੁਸੀਂ ਆਰਡਰ ਕੀਤਾ, ਤੁਹਾਡਾ ਫੂਡ ਪ੍ਰਿਪੇਅਰ ਹੋ ਰਿਹਾ, ਉਦੋਂ ਤੱਕ ਤੁਹਾਨੂੰ ਵੇਟ ਕਰਕੇ ਵਿਹਲੇ ਬੈਠਣ ਦੀ ਲੋੜ ਨਹੀਂ, ਤੁਸੀਂ ਗੇਮ ਇੰਜੋਏ ਕਰ ਸਕਦੇ ਹੋ। ਸੋ ਉਹ ਕੰਸੈਪਟ ਮੈਨੂੰ ਬਹੁਤ ਵਧੀਆ ਲੱਗਿਆ ਇਹਨਾਂ ਦਾ। ਜਿੰਨਾ ਅਸੀਂ ਥੈਂਕਫੁਲ ਹੋਈਏ ਓਨਾ ਘੱਟ ਹੈ ਕਿ ਸਾਰਿਆਂ ਦਾ, ਜਿਹੜੇ ਵੀ ਸਾਨੂੰ ਸਪੋਰਟ ਕਰਦੇ ਨੇ, ਜਿਹੜੇ ਵੀ ਸਾਨੂੰ ਪੰਜਾਬੀਆਂ ਨੂੰ ਆਪਸ ਦੇ ਵਿੱਚ ਜਿਹੜੇ ਭੈਣ ਭਰਾ ਬਣ ਕੇ ਜਾਂ ਆਪਸ ਦੇ ਸਾਥੀ ਬਣ ਕੇ ਇੱਕ ਦੂਜੇ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰਦੇ ਆ, ਇਹ ਬਹੁਤ ਵਧੀਆ ਲੱਗਦਾ ਹੈ ਜੀ।
ਜੋੜੀ ਦੋਨਾਂ ਭੈਣਾਂ ਦੀ, ਅਤਰੋ ਤੇ ਚਤਰੋ ਦੀ, ਤੇ ਜਿਹਦੇ ਵਿੱਚੋਂ ਮੈਂ ਚਤਰੋ ਅੱਜ ਤੁਹਾਡੇ ਕੋਲ ਪਹੁੰਚੀ ਹਾਂ ਜੀ। ਤੇ ਮਨ ਖੁਸ਼ ਹੋਇਆ ਜੀ, ਉਹ ਪਵਿੱਤਰ ਧਰਤੀ ਤੇ ਅੱਜ ਮੈਂ ਪਹੁੰਚੀ ਹਾਂ। ਲੱਗਾ ਵਾ ਵੀ ਇੱਥੇ ਉਹ ਕੁੱਲੜ ਪੀਜ਼ਾ ਵਾਲੇ ਜਿਹੜੇ ਨਾ ਜੋੜੀ ਪਹੁੰਚਦੀ ਆ, ਉਹ ਵੀ ਬੜੀ ਘੈਂਟ ਜੋੜੀ। ਜਿੱਦਾਂ ਅਸੀਂ ਦੋਨੋਂ ਭੈਣਾਂ ਵਾ ਨਾ, ਇਸ ਤਰ੍ਹਾਂ ਉਹ ਵੀ ਜੋੜੀ ਵਧੀਆ ਤੇ ਹਿੱਟ ਜੋੜੀ ਹੈ। ਤੇ ਅੱਜ ਉਹਨਾਂ ਨੂੰ ਵੀ ਆਉਣ ਤੇ ਇੱਥੇ ਅੰਮ੍ਰਿਤ ਭਿੰਡਰ ਜੀ ਵੱਲੋਂ ਤੇ ਨਾਲ ਸਤਿੰਦਰ ਭਿੰਡਰ ਜੀ ਵੱਲੋਂ ਉਹਨਾਂ ਦੇ ਆਉਣ ਤੇ ਉਹਨਾਂ ਦਾ ਨਿੱਘਾ ਸਵਾਗਤ ਹੈ ਤੇ ਉਹਨਾਂ ਨੂੰ ਮੁਬਾਰਕਾਂ ਵਾ ਜੀ। ਮੈਂ ਤੇ ਇਹ ਕਹਿੰਦੇ ਆ ਵੀ ਜਿੱਦਾਂ ਖੁਸ਼ੀਆਂ ਅੱਜ ਇੱਥੇ ਇਕੱਠੀਆਂ ਹੋਈਆਂ ਨਾ, ਤੇ ਅਸੀਂ ਦੋਨੋਂ ਭੈਣਾਂ ਨਾ ਹਾਲੇ ਕੁਆਰੀਆਂ ਵਾ ਅਤਰੋ ਵੀ ਕੁਆਰੀ ਤੇ ਚਤਰੋ ਵੀ ਕੁਆਰੀ ਆ।
ਜੀ। ਜੀ।
ਤੇ ਮੈਂ ਕਹਿੰਦੀ ਵੀ ਜੇ ਕੋਈ ਇੱਧਰ ਪੁਰਾਣਾ ਮਾਡਲ ਆਇਆ ਹੋਵੇ ਨਾ, ਤੇ ਸ਼ਾਇਦ ਇੱਥੇ ਸਾਰੀ ਚੀਜ਼ਾਂ ਮਿਲ ਜਾਂਦੀਆਂ ਖਾਣ ਪੀਣ ਵਾਸਤੇ, ਤੇ ਦੋ ਕੁ ਬੰਦੇ ਭਾਵੇਂ ਪੁਰਾਣੇ ਮਾਡਲ ਸਾਨੂੰ ਵੀ ਮਿਲ ਜਾਣ ਤੇ ਸਾਡੀ।
ਜੀ। ਜੀ।